ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਔਲਾਦ ਨਾ ਹੋਈ। ਬਹੁਤ ਫਿਰੇ ਉਹ ਡੇਰਿਆਂ 'ਚ, ਸਾਧੂ ਸੰਤਾਂ ਕੋਲ, ਪੰਡਤਾਂ ਕੋਲ, ਬੱਚਾ ਨਾ ਹੋਇਆ। ਤਾਂ ਇੱਕ ਦਿਨ ਕੋਈ ਸਾਧੂ ਆ ਗਿਆ ਉਹਨਾਂ ਦੇ ਮਹਿਲਾਂ 'ਚ। ਤਾਂ ਗੋਲੀ ਕਹਿਣ ਲੱਗੀ ਵੀ ਰਾਣੀ ਸਾਹਿਬਾ, ਇੱਕ ਸੰਤ ਮਹੰਤ ਕੋਈ ਸਾਧੂ ਖੜ੍ਹਾ ਹੈ। ਉਹ ਕਹਿੰਦੀ ਵੀ ਉਹਨੂੰ ਅੰਦਰ ਲਿਆ। ਅੰਦਰ ਲਿਆਂਦਾ, ਬਿਠਾਇਆ ਉਹਨੂੰ ਤੇ ਆਸਣ ਲਾ ਕੇ ਬਿਠਾ ਕੇ ਰਾਣੀ ਉਹਨੂੰ ਕਹਿਣ ਲੱਗੀ ਵੀ ਮਹਾਰਾਜ, ਵੀ ਸਾਡਾ ਰਾਜ ਭਾਗ ਐਵੇਂ ਜਾਂਦਾ ਵੀ ਕੋਈ ਬੱਚਾ ਨਹੀਂ ਹੋਇਆ। ਉਹਨੇ ਇੱਕ ਚੌਲਾਂ ਦੀ ਮੁੱਠੀ ਦੇਤੀ, ਕਹਿੰਦਾ ਇਹ ਇੰਨੇ ਹੀ ਚੌਲਾਂ ਨੂੰ ਰਿੰਨ੍ਹ ਕੇ ਨਾ ਖੀਰ ਬਣਾ ਕੇ ਤੂੰ ਤੇ ਰਾਜਾ ਖਾ ਲਿਓ, ਤੁਹਾਡੇ ਪੁੱਤ ਪੈਦਾ ਹੋਊ ਘਰੇ। ਉਹ ਕਹਿਣ ਲੱਗੀ ਵੀ ਠੀਕ ਹੈ। ਹੁਣ ਭਾਈ ਬੁਢਾਪੇ ਜੇ ਦੀ ਉਮਰ ਸੀ, ਉਹਨਾਂ ਦੇ ਦਿਨ ਪੈ ਕੇ ਮੁੰਡਾ ਹੋ ਗਿਆ ਚਲੋ। ਤੇ ਪਰ ਉਹ ਕਹਿ ਕੇ ਗਿਆ ਵੀ ਉਮਰ ਉਹਦੀ 15 ਸਾਲ ਹੋਊਗੀ ਮੁੰਡੇ ਦੀ, ਉਦੂੰ ਜ਼ਿਆਦੇ ਨਹੀਂ ਹੈ, 15 ਸਾਲ ਦਾ ਹੋ ਕੇ ਮਰ ਜੂਗਾ। ਉਹ ਕਹਿੰਦੀ ਚਲੋ ਉਦੋਂ ਤਾਂ ਅਸੀਂ ਖਬਰਾਂ ਹੋਵਾਂਗੇ ਕਿ ਨਾ, ਵੀ 15 ਸਾਲ ਹੀ ਸਹੀ, ਚੌਲ ਅੱਡ ਕਰ ਲਾਂਗੇ ਆਪਦੇ ਬੱਚੇ ਦੇ। ਹੁਣ ਭਾਈ ਚਲੋ ਬੱਚਾ ਹੋਇਆ, ਪਲ ਰਿਹਾ, ਖੁਸ਼ੀਆਂ ਨੇ। ਹੁਣ ਉਹਨੂੰ ਮੁੰਡੇ ਨੂੰ 15ਵਾਂ ਸਾਲ ਲੱਗ ਗਿਆ। ਲੱਗਿਆ ਹੋਇਆ ਤਾਂ ਉਹਨਾਂ ਨੇ ਸੋਚਿਆ ਵੀ ਵਿਆਹ ਕਰ ਦਿੰਨੇ ਹਾਂ ਆਪਾਂ ਇਹਦਾ। ਭਾਈ 15 ਸਾਲ, 15ਵੇਂ 'ਚ ਜਦੋਂ ਲੱਗਿਆ ਮੁੰਡਾ, ਉਹਨਾਂ ਨੇ ਵਿਆਹ ਕਰਤਾ। ਹੁਣ ਓਨੀ ਉਮਰ ਦੀ ਕੁੜੀ ਹੈ, ਅਕਸਰ ਨੂੰ ਬੱਚਿਆਂ ਵਰਗੀ ਨੇ। ਤਾਂ ਉਹ ਹੁਣ ਰਾਤ ਨੂੰ ਮੁੰਡਾ ਰੋਜ਼ 12 ਵਜੇ ਉੱਠ ਕੇ ਕਿਤੇ ਜਾਂਦਾ, ਸਵੇਰ ਨੂੰ ਆ ਕੇ ਫੇਰ ਪਿਆ ਹੁੰਦਾ ਆਪਦੇ ਮੰਜੇ 'ਤੇ। ਉਹ ਕੁੜੀ ਨੂੰ ਲੱਗ ਗਿਆ ਪਤਾ, ਉਹਨੇ ਕਿਸੇ ਨੂੰ ਦੱਸਿਆ ਹੈ ਨਹੀਂ। ਉਹਨੇ ਸੋਚਿਆ ਵੀ ਮੈਂ ਤਾਂ ਇਹਦੇ ਪਸੰਦ ਨਹੀਂ ਹੋਣੀ, ਵੀ ਇਹ ਕਿਤੇ ਜਾਂਦਾ, ਵੀ ਇਹਦਾ ਕੋਈ ਚੱਕਰ ਹੋਊ ਬਾਹਰ। ਉਹ ਭਾਈ ਡਰਦੀ ਡਰਦੀ ਨੇ ਦੱਸਿਆ ਕਿਸੇ ਨੂੰ ਨਹੀਂ, ਅੰਦਰੇ ਅੰਦਰ ਜਿਵੇਂ ਕਹਿੰਦੇ ਨੇ ਘੁਣ ਵਾਂਗੂ ਇਹ ਗੱਲ ਉਹਨੂੰ ਖਾਣ ਲੱਗ ਗਈ ਕੁੜੀ ਨੂੰ।
ਤਾਂ ਉਹਦੀ ਤਾਂ ਭੁੱਖ ਤੇ ਵੀ ਮਰ ਗਈ ਕੁੜੀ ਦੀ। ਕਿੱਥੇ ਤਾਂ ਉਹਨੇ ਹੁਣ ਸਰੀਰ ਨੇ ਭਰਨਾ ਤੀ, ਕਿੱਥੇ ਉਹ ਸੁੱਕਣ ਲੱਗ ਗਈ। ਤਾਂ ਇੱਕ ਮਾਲਣ ਆਉਂਦੀ ਹੁੰਦੀ ਬੁੜੀ, ਉਹ ਫੁੱਲ ਲੈ ਕੇ ਆਉਂਦੀ ਜਦੋਂ, ਉਹ ਉਹਨੂੰ ਕਹਿਣ ਲੱਗੀ ਵੀ ਧੀਏ, ਜਦੋਂ ਤੇਰਾ ਵਿਆਹ ਹੋਇਆ ਤੂੰ ਤਾਂ ਉਦੋਂ ਇੰਨੀ ਸੋਹਣੀ ਤੀ, ਹੁਣ ਤਾਂ ਤੈਂ ਸਮਾਂ ਹੋਰ ਨਿੱਖਰਨਾ ਤੀ, ਵੀ ਤੂੰ ਇੰਨੇ ਕੁ ਟਾਈਮ 'ਚ ਹੀ ਸੁੱਕ ਚੱਲੀ, ਵੀ ਕੀ ਗੱਲ ਹੈ, ਕੋਈ ਗੱਲ ਹੈਗੀ ਅੰਦਰੋਂ ਤੇਰੇ? ਉਹ ਭਾਈ ਉਹਨੂੰ ਦੱਸ ਦਿੰਦੀ ਹੈ, ਕਹਿੰਦੀ ਮਾਂ ਜੀ, ਵੀ ਮੇਰੇ ਘਰ ਵਾਲਾ ਰਾਤ ਨੂੰ 12 ਤੋਂ ਬਾਅਦ ਜਾਂਦਾ ਉੱਠ ਕੇ 12 ਵਜੇ, ਤੜਕੇ ਨੂੰ ਆ ਕੇ ਫੇਰ ਪੈ ਜਾਂਦਾ ਹੈ। ਵੀ ਪੁੱਛਣ ਦੀ ਮੇਰੀ ਹਿੰਮਤ ਨਹੀਂ, ਮੈਨੂੰ ਡਰ ਲੱਗਦਾ ਹੈ, ਨਾ ਮੈਂ ਆਪਦੇ ਸੱਸ ਸਹੁਰੇ ਨੂੰ ਦੱਸਿਆ। ਉਹ ਕਹਿੰਦੀ ਤੂੰ ਐਂ ਕਰ, ਇਹਦੇ ਮਗਰ ਜਾਈਂ। ਉਹ ਕਹਿੰਦੀ ਮੈਨੂੰ ਤਾਂ ਨੀਂਦ ਆ ਜਾਂਦੀ ਹੈ 12 ਵਜੇ ਤੱਕ। ਉਹ ਕਹਿੰਦੀ ਤੂੰ ਆਪਦੀ ਚੀਚੀ ਤੇ ਕਹਿੰਦੀ ਇੱਕ ਟੱਕ ਮਾਰ ਲੈ ਚਾਕੂ ਨਾਲ, ਵੀ ਉਹ ਦੁਖੀ ਜਾਊਗਾ, ਜਦੋਂ ਰਾਤ ਨੂੰ ਤੈਨੂੰ ਨੀਂਦ ਨਹੀਂ ਆਊ, ਪਿੱਛੇ ਲੱਗ ਲਈਂ ਇਹਦੇ। ਭਾਈ ਉਹਨੇ ਟੱਕ ਮਾਰਨਾ ਕਿਹੜਾ ਆਪਦੇ ਆਪ ਸੌਖਾ, ਊਈਂ ਲੱਗੇ ਤਾਂ ਚਾਹੇ ਜਿੰਨਾ ਮਰਜ਼ੀ ਡੂੰਘਾ ਲੱਗ ਜੇ, ਆਪ ਤੋਂ ਤਾਂ ਮਾੜਾ ਜਿਹਾ ਨਹੀਂ ਵੱਜਦਾ ਜਾਣ ਬੁੱਝ ਕੇ। ਉਹਨੇ ਮਾੜਾ ਜਿਹਾ ਮਾਰਿਆ, ਚੱਲ ਰਾਤ ਨੂੰ ਉਹ ਮਾੜੇ ਜਿਹੇ ਟੱਕ ਨਾਲ ਕੋਈ ਉਹ ਨਹੀਂ ਹੋਇਆ, ਉਹਨੂੰ ਨੀਂਦ ਫੇਰ ਆ ਗਈ। ਦੂਜੇ ਦਿਨ ਉਹ ਫੇਰ ਆਈ ਮਾਲਣ, ਕਹਿੰਦੀ ਧੀਏ ਕਰਿਆ ਪਤਾ ਰਾਤ? ਉਹ ਕਹਿੰਦੀ ਨਾ ਮਾਂ ਜੀ, ਮੈਨੂੰ ਤਾਂ ਨੀਂਦ ਆ ਗਈ। ਉਹ ਕਹਿੰਦੀ ਫਿਰ ਤੂੰ ਐਂ ਕਰ, ਮਾੜਾ ਜਿਹਾ ਵੱਡਾ ਮਾਰ ਕਹਿੰਦੀ ਇਹਨੂੰ। ਭਾਈ ਉਹਨੇ ਕੁੜੀ ਨੇ ਨਾ ਚਾਹੁੰਦੇ ਹੋਏ ਵੀ ਉਹ ਚੀਚੀ ਤੇ ਟੱਕ ਹੋਰ ਮਾਰ ਲਿਆ ਮਾੜਾ ਜਿਹਾ। ਹੁਣ ਰਾਤ ਨੂੰ ਉਹਦੀ ਉਂਗਲ 'ਚ ਚੀਸਾਂ ਪੈ ਰਹੀਆਂ ਨੇ, ਨੀਂਦ ਨਹੀਂ ਆਉਂਦੀ। ਜਦੋਂ ਉੱਠਿਆ ਮੁੰਡਾ, 12 ਵੱਜ ਗਏ, ਉਹ ਵੀ ਉੱਠ ਖੜ੍ਹੀ। ਜਦੋਂ ਉਹ ਬਾਹਰ ਨਿਕਲਣ ਲੱਗਿਆ, ਕੁੜੀ ਨੇ ਖੜ੍ਹਾ ਲਿਆ। ਖੜ੍ਹਾ ਕੇ ਉਹਨੂੰ ਕਹਿੰਦੀ ਵੀ ਮੇਰੀ ਗੱਲ ਸੁਣ ਕੇ ਜਾਓ, ਤੁਸੀਂ ਕਿੱਥੇ ਜਾਂਦੇ ਹੋ? ਉਹ ਕਹਿਣ ਲੱਗਿਆ ਵੀ ਅੱਜ ਤੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਹੋਰ ਮੈਥੋਂ ਕੁਛ ਨਾ ਪੁੱਛ, ਮੇਰੀ ਗੱਲ ਸੁਣ। ਉਹਨੇ ਉਹਦੇ ਦੋਹਾਂ ਮੁੱਠੀਆਂ 'ਚ ਥੋੜ੍ਹੇ ਥੋੜ੍ਹੇ ਚੌਲ ਦੇ ਤੇ ਵੀ ਆਹ ਮੁੱਠੀਆਂ ਬੰਦ ਕਰ ਲੈ ਦੋਨੇ ਹੱਥਾਂ ਦੀਆਂ, ਚੌਲ ਨੇ, ਵੀ ਮੇਰੇ ਉੱਤੇ ਪਹਿਲਾਂ ਖੱਬੀ ਮੁੱਠੀ ਮਾਰੀਂ, ਉਹਦੇ ਨਾਲ ਦੀ ਨਾਲ ਸੱਜੀ ਮੁੱਠੀ ਮਾਰ ਦੀਂ ਮੇਰੇ ਉੱਤੋਂ ਦੀ ਚੌਲਾਂ ਦੀ। ਜੇ ਤੈਂ ਨਾ ਮਾਰੀ ਤਾਂ ਮੈਂ ਤੇਰੇ ਹੱਥ ਨਹੀਂ ਲੱਗਣਾ ਮੁੜ ਕੇ ਸਾਰੀ ਉਮਰ। ਉਹ ਕਹਿੰਦੀ ਠੀਕ ਹੈ, ਲੈ ਕਹਿੰਦੀ ਇਹ ਤਾਂ ਮੈਂ ਹੁਣ ਕਰ ਦੂੰ। ਉਹ ਭਾਈ ਕਹਿ ਕੇ ਮੁੰਡਾ ਚਿੱਟੇ ਰੰਗ ਦਾ ਘੋੜਾ ਬਣ ਗਿਆ।
ਘੋੜਾ ਬਣਿਆ ਤਾਂ ਕੁੜੀ ਨੇ ਤਾਂ ਉਹ ਮੁੱਠੀ ਤਾਂ ਉਹਦੇ ਉੱਤੇ ਸਿੱਟੀ ਖੱਬੀ, ਸੱਜੀ ਤਾਂ ਉਹਨੇ ਸਿੱਟੀ ਹੋਈ ਨਾ। ਉਹ ਤਾਂ ਉਹਨੂੰ ਦੇਖ ਕੇ ਹੀ ਹੈਰਾਨ ਹੋ ਗਈ ਵੀ ਹੈਂ, ਮੁੰਡਾ ਤਾਂ ਘੋੜਾ ਬਣ ਗਿਆ ਤਾਂ। ਜਦੋਂ ਭਾਈ ਉਹਨੇ ਉਹ ਨਾ ਸਿੱਟੇ, ਉਹਦੇ ਤਾਂ ਸੁੱਧ ਬੁੱਧ ਗੁੰਮ ਗਈ ਕੁੜੀ ਦੀ, ਤਾਂ ਘੋੜਾ ਭੱਜ ਗਿਆ। ਭੱਜਿਆ ਹੋਇਆ ਹੁਣ ਉਹਨੇ ਸੋਚਿਆ ਵੀ ਚੱਲ ਅੱਗੇ ਆ ਕੇ ਪੈ ਜਾਂਦਾ ਤੜਕੇ, ਵੀ ਹੁਣ ਵੀ ਆਜੂ। ਉਹਨੇ 2 ਦਿਨ ਦੇਖਿਆ, 4 ਦਿਨ ਦੇਖਿਆ, ਮਹੀਨੇ ਲੰਘ ਗਏ, 2 ਮਹੀਨੇ ਲੰਘ ਗਏ, 4 ਲੰਘ ਗਏ। ਤਾਂ ਉਹ ਆਪਦੇ ਸੱਸ ਸਹੁਰੇ ਨੂੰ ਕਹਿਣ ਲੱਗੀ ਵੀ ਮੈਂ ਤੁਹਾਡੇ ਪੁੱਤ ਨੂੰ ਲੱਭਣਾ ਚਾਹੁੰਦੀ ਹਾਂ, ਵੀ ਜੇ ਮੈਂ ਘਰੋਂ ਵਗ ਜਾਂ, ਭਾਲ ਲਿਆਵਾਂ। ਉਹ ਕਹਿੰਦੇ ਵੀ ਹੋਰ ਧੀਏ, ਸਾਨੂੰ ਕੀ ਚਾਹੀਦਾ ਜੇ ਸਾਡਾ ਪੁੱਤ ਭਾਲ ਲਿਆਵੇਂ ਤੂੰ। ਉਹਨੇ ਭਾਈ ਨੌਕਰ ਚਾਕਰ ਲਏ, ਰਾਸ਼ਨ ਲਿਆ, ਬੱਗੀਆਂ ਜੋੜੀਆਂ, ਸ਼ਹਿਰ ਤੋਂ ਬਾਹਰ ਚੁਰਸਤੇ ਦੇ ਉੱਤੇ ਜਾ ਕੇ ਲੰਗਰ ਲਾਤਾ ਬਹੁਤ ਵੱਡਾ, ਲਾ ਕੇ ਆਲੇ ਦੁਆਲੇ ਟੈਂਟ। ਕਹਿੰਦੀ ਵੀ ਇਹ ਤੰਬੂਆਂ 'ਚ ਬਹਿ ਕੇ ਖਾਣਾ ਖਵਾਇਓ, ਹਰ ਬੰਦਾ ਖਾ ਕੇ ਜਿਹੜਾ ਜਾਊਗਾ ਮੈਨੂੰ ਮਿਲ ਕੇ ਜਾਵੇ, ਮੈਨੂੰ ਉਹੀ ਜਿਹੀ ਕੋਈ ਗੱਲ ਸੁਣਾਵੇ ਜਿਹੜੀ ਕਦੇ ਨਾ ਕਿਸੇ ਨੇ ਦੇਖੀ ਸੁਣੀ ਹੋਵੇ। ਤੇ ਉਹ ਕਹਿਣ ਲੱਗੇ ਵੀ ਠੀਕ ਹੈ। ਹੁਣ ਭਾਈ ਦੁਨੀਆ ਆਉਂਦੀ ਹੈ, ਕੋਈ ਰਾਣੀ ਨੂੰ ਕੁਛ ਕਹਿ ਜਾਂਦਾ, ਉਹਨੂੰ ਕੁੜੀ ਨੂੰ ਕਦੇ ਕੋਈ ਕੁਛ ਕਹਿ ਜਾਂਦਾ, ਉਹ ਤੋਰੀ ਜਾਂਦੀ ਹੈ ਵੀ ਇਹ ਤਾਂ ਗੱਲ ਨਹੀਂ ਬਣੀ ਕੋਈ। ਚਲੋ ਉਹ ਤਾਂ ਇਹ ਕੰਮ ਲੱਗ ਗਈ। ਹੁਣ ਜਿਹੜੀ ਮਾਲਣ ਸੀ, ਉਹਦੇ ਨੂੰਹ ਪੁੱਤ ਕਰਦੇ ਸੀ ਨੌਕਰੀ। ਉਹਨਾਂ ਦਾ ਇੱਕ ਸਾਲ ਕੁ ਦਾ ਬੱਚਾ ਸੀ, ਉਹ ਰੱਖਦੀ ਤੀ ਘਰੇ ਆਪਦੇ ਪੋਤੇ ਨੂੰ। ਤਾਂ ਹੁਣ ਜਿਹਨੂੰ ਕੌਲੇ ਕੱਛਣ ਦੀ ਆਦਤ ਹੋਵੇ, ਉਹ ਕਾਹਨੂੰ ਟਿਕਦਾ ਹੈ? ਤਾਂ ਹੁਣ ਉਹ ਉਹਨੂੰ ਵੀ ਚੱਲ ਐਡੇ ਕੁ ਜਵਾਕ ਨੂੰ ਕੀ ਪਤਾ ਸਾਲ ਕੁ ਦੇ ਨੂੰ, ਉਹਨੂੰ ਉਵੇਂ ਹੀ ਛੱਡ ਜਾਂਦੀ ਹੈ ਅੰਦਰ, ਪੰਜ ਸੱਤ ਘਰਾਂ ਦੇ ਫਿਰ ਆਉਂਦੀ ਹੈ। ਤਾਂ ਇੱਕ ਦਿਨ ਭਾਈ ਉਹ ਮੁੰਡਾ ਰੋਵੇ ਕਰਲਾਵੇ, ਉਹਦੇ ਮਾਂ ਪਿਓ ਆ ਗਏ ਉੱਤੇ। ਉਹਨਾਂ ਨੇ ਆਲਾ ਦੁਆਲਾ ਦੇਖਿਆ ਵੀ ਬਾਹਰ ਗੇਟ ਖੁੱਲ੍ਹਾ ਪਿਆ, ਮਾਂ ਹੈ ਨਹੀਂ, ਮੁੰਡਾ ਰੋਈ ਜਾਂਦਾ। ਤਾਂ ਜਦੋਂ ਆ ਗਈ ਇੰਨੇ ਨੂੰ ਉਹਨੂੰ ਕਹਿੰਦੇ ਤੂੰ ਕਿੱਥੇ ਗਈ ਤੀ? ਤਾਂ ਉਹਨੂੰ ਕਹਿੰਦੇ ਤੂੰ ਕਿੱਥੇ ਗਈ ਤੀ? ਤਾਂ ਭਾਈ ਉਹ ਊਂ ਜੇ ਕਰ ਦਿੰਦੀ ਹੈ। ਉਹਨੂੰ ਗੁੱਸੇ ਨਾਲ ਕਹਿੰਦੇ ਵੀ ਜੇ ਮੁੰਡਾ ਬਾਹਰ ਨਿਕਲ ਜਾਂਦਾ, ਕੋਈ ਚੱਕ ਕੇ ਲੈ ਜਾਂਦਾ, ਵੀ ਅੱਗੇ ਤੋਂ ਇਹ ਕੰਮ ਨਾ ਕਰੀਂ, ਨਹੀਂ ਫਿਰ ਅਸੀਂ ਤਾਂ ਤੈਨੂੰ ਘਰੋਂ ਕੱਢ ਦਾਂਗੇ। ਉਹ ਕਹਿੰਦੀ ਠੀਕ ਹੈ। ਭਾਈ ਆਦਤਾਂ ਕਾਹਨੂੰ ਜਾਂਦੀਆਂ ਨੇ, ਉਹ ਫੇਰ ਉਵੇਂ ਕਰਿਆ ਕਰੇ। ਇੱਕ ਦਿਨ ਫੇਰ ਉਹੀ ਹਾਲ, ਬੱਚਾ ਬਿਲਕੇ ਅੰਦਰ। ਫੇਰ ਉਹਦੇ ਮਾਂ ਪਿਓ ਆ ਗਏ। ਜਦੋਂ ਮਾਂ ਆ ਗਈ, ਸੱਸ ਆ ਗਈ ਉਹਦੀ, ਭਾਈ ਉਹਨਾਂ ਨੇ ਤਾਂ ਉਹ ਸੱਚੀ ਬਾਹਰ ਕੱਢਤੀ ਵੀ ਸਾਡੇ ਜਵਾਕ ਦੀ ਤਾਂ ਤੂੰ ਕੋਈ ਰਾਖੀ ਨਹੀਂ ਕਰਦੀ, ਫਿਰ ਅਸੀਂ ਤੈਨੂੰ ਕੀ ਕਰਨਾ? ਭਾਈ ਕਹਿ ਕੇ ਉਹਨੂੰ ਬਾਹਰ ਕੱਢਤਾ ਉਹਨਾਂ ਨੇ ਤਾਂ। ਹੁਣ ਉਹ ਵਿਚਾਰੀ ਜਾਂਦੀ ਹੈ ਤੁਰੀ ਵੀ ਕਿੱਧਰ ਜਾਵਾਂ ਮੈਂ।
ਤਾਂ ਤੁਰੀ ਗਈ, ਤੁਰੀ ਗਈ, ਜੰਗਲ ਜਿਹਾ ਆ ਗਿਆ। ਜੰਗਲ ਜਿਹੇ 'ਚ ਹੁਣ ਮੂਹਰੇ ਰਾਤ ਪੈਣੀ ਤੀ। ਹੁਣ ਉਹ ਸੋਚਦੀ ਐ ਵੀ ਕਿੱਥੇ ਰਾਤ ਕੱਟਾਂ, ਕਿੱਥੋਂ ਖਾਵਾਂ ਪੀਵਾਂ। ਤਾਂ ਇੰਨੇ ਉਹਨੂੰ ਇੱਕ ਗਊ ਦਿਸ ਗਈ। ਗਊ ਦਿਸੀ ਤਾਂ ਉਹ ਗਊ ਫਟਾਫਟ ਤੁਰੀ ਜਾਵੇ ਜੰਗਲ 'ਚ ਨੂੰ ਏ। ਉਹ ਬੁੜੀ ਉਹਦੇ ਮਗਰ ਲੱਗ ਲਈ। ਲੱਗੀ ਹੋਈ ਤਾਂ ਗਾਹਾਂ ਕਈ ਜੰਗਲ ਲੰਘ ਕੇ ਇੱਕ ਹੇਠਾਂ ਤਹਿਖਾਨਾ ਸੀ ਬਣਿਆ ਹੋਇਆ, ਉਹਦਾ ਗੇਟ ਸੀ ਉੱਪਰ, ਮੂਹਰੇ ਉਹਦੇ ਪੱਥਰ ਲੱਗਿਆ ਹੋਇਆ। ਉਹ ਗਊ ਨੇ ਜਾ ਕੇ ਪੱਥਰ ਸਿੰਗਾਂ ਨਾਲ ਹਟਾਇਆ, ਸਿਰ ਨਾਲ, ਤਾਂ ਬੁੜੀ ਨੇ ਭੱਜ ਕੇ ਉਹਦੀ ਪੂੰਛ ਫੜ ਲਈ। ਫੜ ਕੇ ਪੂੰਛ ਉਹਦੇ ਨਾਲ ਹੀ ਅੰਦਰ ਲੰਘ ਗਈ। ਗਾਹਾਂ ਜਾ ਕੇ ਦੇਖਦੀ ਹੈ ਤਾਂ ਹੁਣ ਡਰਦੀ ਹੈ ਬੁੜੀ ਅੰਦਰੋਂ ਵੀ ਇਹ ਮੈਂ ਕਿੱਥੇ ਆ ਗਈ, ਉੱਥੇ ਤਾਂ ਡਰਾਉਣੀਆਂ ਸ਼ਕਲਾਂ। ਤਾਂ ਉਹ ਇੱਕ ਥੰਮਲੇ ਜਿਹੇ ਦੇ ਓਹਲੇ ਹੋ ਕੇ ਖੜ੍ਹ ਗਈ। ਤਾਂ ਉਹਨੂੰ ਆਵਾਜ਼ ਆ ਰਹੀ ਹੈ ਵੀ ਉਹ ਗਊ ਦੇ ਸੰਗਲ ਪੈ ਗਿਆ ਗਲ 'ਚ ਆਪੇ ਹੀ। ਤਾਂ ਇੰਨੇ ਨੂੰ ਕੋਈ ਧਾਰ ਕੱਢ ਰਿਹਾ ਹੈ, ਉਹਨੂੰ ਬਾਲਟੀ 'ਚ ਧਾਰਾਂ ਵੱਜਦਿਆਂ ਦੀ ਆਵਾਜ਼ ਆ ਰਹੀ ਹੈ। ਦਿਸਦਾ ਉਹਨੂੰ ਕੋਈ ਨਹੀਂ ਬੰਦਾ। ਉਹ ਹੋਰ ਡਰ ਜਾਂਦੀ ਹੈ ਵੀ ਇੱਥੇ ਤਾਂ ਕੋਈ ਭੂਤ ਚੜੇਲਾਂ ਨੇ ਇਹਦਾ ਮਤਲਬ। ਹੁਣ ਭਾਈ ਉਹ ਡਰਦੀ ਖੜ੍ਹੀ ਰਹਿੰਦੀ ਹੈ ਵੀ ਬਾਹਰ ਕਿਵੇਂ ਜਾਵਾਂ। ਤਾਂ ਇੰਨੇ ਨੂੰ ਇੱਕ ਚਿੱਟੇ ਰੰਗ ਦਾ ਘੋੜਾ ਆਉਂਦਾ ਹੈ। ਉਹ ਆ ਕੇ ਉੱਥੇ ਦੋ ਕੁੰਡ ਬਣੇ ਹੋਏ ਨੇ, ਉਹ ਪਹਿਲਾਂ ਇੱਕ ਕੁੰਡ 'ਚ ਵੜਦਾ ਤਾਂ ਉਹ ਉਹੀ ਮੁੰਡਾ ਬਣ ਜਾਂਦਾ। ਫਿਰ ਉਹ ਦੂਜੇ ਕੁੰਡ 'ਚ ਵੜ ਕੇ ਨਹਾ ਕੇ ਸਮਾਰ ਕੇ ਵਧੀਆ ਰਾਜਿਆਂ ਵਾਲੇ ਕੱਪੜੇ ਪਾ ਕੇ ਮੰਜੇ 'ਤੇ ਬਹਿ ਜਾਂਦਾ। ਉਹਦੇ ਮੂਹਰੇ ਇੱਕ ਥਾਲੀ ਲੱਗ ਕੇ ਆਉਂਦੀ ਹੈ, ਉਹ ਖਾਣਾ ਖਾ ਕੇ ਪੈ ਜਾਂਦਾ ਹੈ। ਤੜਕੇ ਨੂੰ ਫੇਰ ਉਹ ਕੁੰਡ 'ਚ ਵੜਦਾ ਹੈ, ਘੋੜਾ ਬਣ ਕੇ ਨਿਕਲ ਜਾਂਦਾ, ਉੱਡ ਜਾਂਦਾ ਹੈ। ਤਾਂ ਹੁਣ ਉਹ ਤਾਂ ਉੱਥੇ 2 ਦਿਨ ਖੜ੍ਹੀ ਰਹੀ ਐਈਂ ਭੁੱਖਣ ਭਾਣੀ। ਜਦੋਂ ਭਾਈ ਫੇਰ ਤੀਜੇ ਦਿਨ ਗਊ ਬਾਹਰ ਨਿਕਲਣ ਲੱਗੀ ਤਾਂ ਉਹਨੇ ਉਹਦੀ ਪੂੰਛ ਫੇਰ ਫੜ ਲਈ। ਉਹਦੀ ਪੂੰਛ ਫੜ ਕੇ ਫੇਰ ਬਾਹਰ ਆ ਗਈ। ਉਹ ਤਾਂ ਆਈ ਹੋਈ ਤਾਂ ਹੁਣ ਭੁੱਖ ਨਾਲ ਤਾਂ ਉਹਦੀ ਜਾਨ ਨਿਕਲ ਰਹੀ ਤੀ। ਉਹ ਭਾਈ ਤੁਰਦੀ ਤਰਾਉਂਦੀ ਸ਼ਹਿਰ ਵੱਲ ਨੂੰ ਆ ਗਈ।
ਜਦੋਂ ਸ਼ਹਿਰ ਵੱਲ ਆਈ ਤਾਂ ਗਾਹਾਂ ਲੰਗਰ ਲੱਗਿਆ ਹੋਇਆ। ਉਹਨੇ ਦੇਖਿਆ ਵੀ ਲੈ ਇੱਥੇ ਮੈਂ ਖਾਂਦੀ ਹਾਂ ਜਾ ਕੇ ਹੁਣ ਰੋਟੀ ਪਾਣੀ। ਤਾਂ ਉਹਨੂੰ ਕਹਿਣ ਲੱਗੇ ਵੀ ਰਾਣੀ ਸਾਹਿਬਾ ਹੈ, ਤੈਨੂੰ ਕੋਈ ਗੱਲਬਾਤ ਸੁਣਾਉਣੀ ਪਊ। ਕਹਿੰਦੀ ਹਾਂ ਹਾਂ, ਕਹਿੰਦੀ ਲਾ ਦਿਓ ਢੋਲ ਇਹਦੇ 'ਤੇ, ਨਗਾਰਿਆਂ 'ਤੇ ਡੱਗਾ, ਕਹਿੰਦੀ ਲਿਆ ਮੈਂ ਲਾਵਾਂ ਵੀ ਮੈਂ ਗੱਲ ਸੁਣਾ ਕੇ ਜਾਊਂਗੀ। ਚਲੋ ਜੀ, ਢੋਲ 'ਤੇ ਡੱਗਾ ਲਾਤਾ, ਖਾ ਪੀ ਕੇ ਰੋਟੀ ਪਾਣੀ ਰਾਣੀ ਕੋਲ ਦੀ ਜਦੋਂ ਰਸਤਾ ਉਹ ਰੱਖਿਆ ਹੋਇਆ ਸੀ ਲੰਘਣ ਨੂੰ, ਜਾਣ ਲੱਗੀ ਤਾਂ ਦੋਨਾਂ ਨੇ ਇੱਕ ਦੂਜੀ ਨੂੰ ਪਛਾਣ ਲਿਆ। ਉਹ ਕਹਿੰਦੀ, ਮਾਂ ਜੀ ਤੂੰ? ਉਹ ਵੀ ਕਹਿੰਦੀ, ਬਹੂ ਤੂੰ? ਭਾਈ ਉਹ ਕਹਿੰਦੀ, ਸੁਣਾ ਫਿਰ ਹੁਣ ਵੀ ਤੈਂ ਡਗਾ ਲਾਇਆ ਨਗਾਰੇ 'ਤੇ, ਕਹਿੰਦੀ ਸੁਣਾ ਗੱਲਬਾਤ। ਕਹਿੰਦੀ ਮੈਂ ਤਾਂ ਭੁੱਖੀ ਤੀ, ਊਈਂ ਲਾਤਾ, ਕਹਿੰਦੀ ਜਾਣ ਕੇ ਵੀ ਖਾ ਪੀ ਕੇ ਵਗ ਜੂੰਗੀ। ਉਹ ਕਹਿੰਦੀ ਨਾ, ਮੈਂ ਤੈਨੂੰ ਜਾਣਦੀ ਹਾਂ, ਵੀ ਗੱਲ ਸੁਣਾ ਕੇ ਜਾਣੀ ਪਊ। ਭਾਈ ਫਿਰ ਉਹ ਸੁਣਾ ਦਿੰਦੀ ਹੈ। ਉਹਨੂੰ ਕਹਿੰਦੀ ਵੀ ਇੱਕ, ਕਹਿੰਦੀ ਗਊ ਹੈ, ਵੀ ਮੈਂ ਉਹਦੀ ਪੂੰਛ ਫੜ ਕੇ ਉਹਦੇ ਮਗਰ ਵਗ ਗਈ, ਕਹਿੰਦੀ ਉੱਥੇ ਉਹ ਐਂ ਕਰਕੇ ਹੇਠਾਂ ਅੰਦਰੋਂ ਕਹਿੰਦੀ ਬਹੁਤ ਵਧੀਆ ਤਹਿਖਾਨਾ ਬਣਿਆ ਹੋਇਆ, ਉਹਦੇ 'ਚ ਵਗ ਗਈ। ਵੀ ਮੈਂ ਉੱਥੇ ਥੰਮਲੇ ਓਹਲੇ ਖੜ੍ਹ ਗਈ, ਵੀ ਉੱਥੇ ਇੱਕ ਘੋੜਾ ਆਇਆ ਚਿੱਟੇ ਰੰਗ ਦਾ, ਵੀ ਉਹ ਕੁੰਡ ਦੇ ਵਿੱਚ ਵੜਿਆ, ਮੁੰਡਾ ਬਣ ਗਿਆ, ਤੇਰੇ ਘਰ ਵਾਲਾ ਤੀ ਕਹਿੰਦੀ। ਉਹ ਕਹਿੰਦੀ ਅੱਛਾ, ਕਿਉਂ ਹੁਣ ਉਹਨੂੰ ਵੀ ਪਤਾ ਤੀ ਵੀ ਘੋੜਾ ਬਣਿਆ ਉਹ। ਤਾਂ ਉਹਨੂੰ ਕਹਿਣ ਲੱਗੀ ਵੀ ਤੂੰ ਮੈਨੂੰ ਲਿਜਾ ਸਕਦੀ ਆ ਉੱਥੇ? ਉਹ ਕਹਿੰਦੀ ਹਾਂ। ਭਾਈ ਰਾਤ ਨੂੰ ਦੋਨੇ ਵਗ ਗਈਆਂ। ਗਈਆਂ ਹੋਈਆਂ ਤਾਂ ਉਹ ਗਊ ਆ ਗਈ। ਉਹਨੇ ਮਾਲਣ ਨੇ ਸਮਝਾਤਾ ਉਹਨੂੰ ਸਾਰਾ ਕੁਛ ਵੀ ਇਹਦੇ ਪਿੱਛੇ ਜਾਈ ਜਾ, ਜਦੋਂ ਉੱਥੇ ਪੱਥਰ ਹਟਾਊ, ਇਹਦੀ ਪੂੰਛ ਫੜ ਕੇ ਅੰਦਰ ਵਗ ਜੀਂ, ਥੰਮਲੇ ਓਹਲੇ ਲੱਗ ਕੇ ਖੜ੍ਹੀ ਰਹੀਂ। ਹੁਣ ਭਾਈ ਉਹਨੇ ਉਵੇਂ ਹੀ ਕਰਿਆ। ਗਾਹਾਂ ਜਦੋਂ ਥੰਮਲੇ ਓਹਲੇ ਲੱਗ ਕੇ ਖੜ੍ਹ ਗਈ ਤਾਂ ਉਵੇਂ ਹੀ ਗਊ ਦੇ ਸੰਗਲ ਪੈ ਗਿਆ, ਧਾਰ ਵੱਜਦੀ ਸੁਣਦੀ ਹੈ ਉਹਨੂੰ, ਬੰਦਾ ਕੋਈ ਨਹੀਂ ਦੀਂਹਦਾ। ਘੋੜਾ ਆਇਆ ਚਿੱਟੇ ਰੰਗ ਦਾ, ਕੁੰਡ 'ਚ ਵੜਿਆ ਤਾਂ ਉਹਦੇ ਘਰ ਵਾਲਾ ਬਣ ਗਿਆ। ਉਹ ਬਣ ਕੇ ਦੂਜੇ ਕੁੰਡ 'ਚ ਨਹਾਤਾ, ਨਹਾ ਕੇ ਬਹਿ ਗਿਆ ਮੰਜੇ 'ਤੇ, ਰੋਟੀ ਆ ਗਈ, ਪੈ ਗਿਆ। ਉਹ ਹੁਣ ਡਰਦੀ ਹੈ ਵੀ ਕਿਵੇਂ ਬੁਲਾਵਾਂ ਇਹਨੂੰ, ਇੱਥੇ ਤਾਂ ਕੁਛ ਹੋਰ ਵੀ ਨੇ, ਵੀ ਆਹ ਧਾਰ ਕੌਣ ਕੱਢਦਾ ਤੀ, ਸੰਗਲ ਕਿਵੇਂ ਪੈ ਗਿਆ। ਤੜਕੇ ਨੂੰ ਫੇਰ ਸੰਗਲ ਖੁੱਲ੍ਹ ਗਿਆ, ਧਾਰ ਵੀ ਚੋ ਲਈ, ਗਊ ਵੀ ਵਗ ਗਈ। ਤਾਂ ਜਦੋਂ ਉਹ ਮੁੰਡਾ ਉੱਠਿਆ, ਕੁੰਡ ਕੰਨੀ ਨੂੰ ਲੱਗਿਆ ਜਾਣ, ਉਹਨੇ ਭੱਜ ਕੇ ਉਹਦੇ ਪੈਰ ਫੜ ਲਏ। ਉਹਨੂੰ ਕਹਿਣ ਲੱਗੀ ਵੀ ਮਹਾਰਾਜ, ਹੁਣ ਨਹੀਂ ਮੈਂ ਤੁਹਾਨੂੰ ਜਾਣ ਦਿੰਦੀ। ਭਾਈ ਉਹਨੇ ਦੇਖ ਲਿਆ ਵੀ ਇਹ ਤਾਂ, ਉਹਨੂੰ ਕਹਿੰਦਾ, ਤੂੰ ਇੱਥੇ ਕਿਵੇਂ ਆਈ ਆਂ, ਕਿੱਧਰੋਂ ਆ ਗਈ? ਕਹਿੰਦਾ, ਦੇਖ, ਉਦੋਂ ਤੂੰ ਕਰ ਗਈ ਗਲਤੀ, ਤੈਨੂੰ ਮੈਂ ਆਖਿਆ ਤੀ ਵੀ ਮੈਂ ਤੈਨੂੰ ਸਾਰੀ ਉਮਰ ਨਹੀਂ ਮਿਲੂੰਗਾ ਜੇ ਉਹ ਸੱਜੇ ਹੱਥ ਦੀ ਮੁੱਠੀ ਦੇ ਚੌਲ ਨਹੀਂ ਸਿੱਟੇਂਗੀ, ਵੀ ਭੁੱਲ ਨਾ ਜਾਈਂ, ਵੀ ਤੂੰ ਉਹ ਚੌਲ ਭੁੱਲ ਗਈ, ਮੈਂ ਉੱਡ ਗਿਆ। ਕਹਿੰਦਾ, ਤੂੰ ਹੁਣ ਫੇਰ, ਕਹਿੰਦਾ, ਗਲਤੀ ਕਰ ਰਹੀ ਹੈ ਉਰੇ ਆ ਕੇ। ਉਹ ਕਹਿੰਦੀ, ਨਾ, ਹੁਣ ਨਹੀਂ, ਕਹਿੰਦੀ, ਮੈਂ ਗਲਤੀ ਕਰਦੀ, ਉਦੋਂ ਮੈਂ ਕਰ ਗਈ। ਕਹਿੰਦੀ, ਹੁਣ ਮੈਨੂੰ ਜਿਵੇਂ ਕਹੋਗੇ ਵੀ ਉਹੀ ਕਰੂੰ, ਤੁਸੀਂ ਮੇਰੇ ਨਾਲ ਘਰ ਨੂੰ ਚੱਲੋ, ਤੁਹਾਡੇ ਮਾਂ-ਬਾਪ ਨੇ, ਉਹ ਵੀ ਮੰਜੇ 'ਚ ਬੈਠੇ ਨੇ, ਵੀ ਦਿਨ ਰਾਤ ਰੋਂਦੇ ਨੇ, ਨਿਗਾਹ ਵੀ ਜਾ ਰਹੀ ਹੈ ਉਹਨਾਂ ਦੀ ਤੇਰੇ ਫਿਕਰ 'ਚ। ਤਾਂ ਉਹਨੂੰ ਕਹਿਣ ਲੱਗਿਆ ਵੀ ਚੰਗਾ, ਤੂੰ ਐਂ ਕਰ ਵੀ ਕੱਲ੍ਹ ਨੂੰ ਤੂੰ ਸਵੇਰੇ ਇਸ ਪਾਸੇ ਜਾਈਂ, ਛੇ ਜੰਗਲ ਲੰਘ ਕੇ, ਸੱਤਵਾਂ ਜੰਗਲ ਟੱਪ ਕੇ, ਉਹਦੇ ਨਾਲ ਹੀ ਇੱਕ ਪਿੱਪਲ ਦਾ ਦਰਖਤ ਹੈ ਬਹੁਤ ਭਾਰਾ, ਉਹਦੇ ਆਲੇ ਦੁਆਲੇ ਚੌਂਕੜੀ ਹੈ, ਵੀ ਉੱਥੇ ਉਹਨੂੰ ਸਾਰੀ ਨੂੰ ਜਾ ਕੇ ਸਾਫ਼ ਕਰੀਂ, ਸਫਾਈ ਕਰਕੇ ਵੀ ਉੱਥੇ ਤੂੰ ਫੁੱਲ ਫੱਲ ਵਿਛਾ ਕੇ ਤੇ ਪਾਣੀ ਧਰ ਦੀਂ, ਦੁੱਧ ਦਾ ਡੋਲੂ ਧਰ ਦੀਂ, ਵੀ ਇਹੀਆਂ ਜਿਹੀਆਂ ਚੀਜ਼ਾਂ ਖਾਣ ਨੂੰ, ਮੇਵੇ ਰੱਖ ਦੀਂ, ਤੇ ਵੀ ਫਿਰ ਤੂੰ ਲੁੱਕ ਕੇ ਬਹਿ ਜੀਂ। ਤੇ ਫੇਰ ਕਹਿੰਦਾ ਉੱਥੇ ਇੱਕ ਪਾਲਕੀ ਆਊਗੀ, ਵੀ ਉਹਨੂੰ ਉਹ ਕਹਿੰਦਾ ਪੁੱਛੂਗੀ ਆ ਕੇ ਵੀ ਆਹ ਇੰਨਾ ਸਮਾਨ ਕਿਹਨੇ ਰੱਖਿਆ, ਵੀ ਸਾਹਮਣੇ ਆਓ, ਵੀ ਅਸੀਂ ਬਹੁਤ ਖੁਸ਼ ਹਾਂ, ਵੀ ਇਨਾਮ ਦੇਵਾਂਗੇ, ਵੀ ਮੰਗ ਕੀ ਮੰਗਦਾ? ਕਹਿੰਦਾ ਉਦੋਂ ਤੂੰ ਉਹਨੂੰ ਕਹਿ ਦੀਂ ਵੀ ਜਿਹੜਾ ਤੁਹਾਡੀ ਬੱਗੀ ਦੇ ਸੱਜੇ ਪਾਸੇ ਘੋੜਾ ਲੱਗਿਆ, ਮੈਂ ਤਾਂ ਉਹ ਲੈਣਾ ਹੈ। ਉਹ ਕਹਿਣ ਲੱਗੀ ਵੀ ਠੀਕ ਹੈ। ਕਹਿੰਦਾ ਊਂ ਨਹੀਂ ਮੈਂ ਤੈਨੂੰ ਮਿਲਦਾ, ਐਂ ਮਿਲੂੰਗਾ। ਹੁਣ ਭਾਈ ਉਹ ਉਵੇਂ ਹੀ ਕਰਦੀ ਹੈ, ਸਵੇਰੇ ਜਾਂਦੀ ਹੈ, ਸੱਤੇ ਜੰਗਲ ਲੰਘ ਕੇ ਉੱਥੇ ਦੇਖਦੀ ਹੈ ਵੀ ਆਹ ਸੀ ਦਰਖਤ ਪਿੱਪਲ ਦਾ ਭਾਰਾ, ਆਲੇ ਦੁਆਲੇ ਚੌਂਕੜੀ ਕਰੀ ਹੋਈ ਹੈ। ਉੱਥੇ ਸਫਾਈ ਕਰਦੀ ਹੈ, ਲੈ ਜਾਂਦੀ ਹੈ ਡੋਲੂ ਭਾਂਡੇ ਭਰ ਕੇ ਦੁੱਧ ਤੇ ਪਾਣੀ ਦਾ, ਤੇ ਨਾਲ ਲੈ ਜਾਂਦੀ ਹੈ ਮੇਵੇ, ਭਾਂਡਿਆਂ 'ਚ ਪਾ ਕੇ ਉੱਥੇ ਰੱਖ ਦਿੰਦੀ ਹੈ। ਤਾਂ ਓਹਲੇ ਹੋ ਕੇ, ਚੌਂਤਰੇ ਜਿਹੇ ਦੀ ਓਹਲੇ ਹੋ ਕੇ ਬਹਿ ਜਾਂਦੀ ਹੈ।
ਮਾਫ਼ ਕਰਿਓ, ਮੇਰਾ ਗਲਾ ਖਰਾਬ ਹੈ ਦੋ ਕੁ ਦਿਨਾਂ ਦਾ। ਸੋ ਉਹ ਜਦੋਂ ਬੱਗੀ ਆਉਂਦੀ ਹੈ, ਉਹਨੂੰ 12 ਘੋੜੇ ਲੱਗੇ ਹੋਏ ਨੇ, ਅਸਮਾਨ ਤੋਂ ਉੱਤਰ ਕੇ ਆ ਰਹੀ ਹੈ। ਤਾਂ ਉਹਨੇ ਆ ਕੇ ਦੇਖਿਆ ਵੀ ਅੱਜ ਤਾਂ ਇੰਨੇ ਫੁੱਲ ਫੱਲ ਵਿਛਾਏ ਹੋਏ ਨੇ, ਮਹਿਕਾਂ ਆ ਰਹੀਆਂ ਨੇ ਭਾਂਤ ਸੁਭਾਂਤੇ ਫੁੱਲਾਂ ਦੀਆਂ, ਦੁੱਧ ਪਾਣੀ ਮੇਵੇ ਪਏ ਨੇ, ਵੀ ਅੱਜ ਇੱਥੇ ਕੌਣ ਆ ਗਿਆ, ਸਫਾਈ ਬਹੁਤ ਹੈਗੀ ਹੈ। ਤਾਂ ਉਹ ਬੋਲੇ ਵੀ ਭਾਈ, ਇਹ ਕਿਹਨੇ ਕੀਤਾ ਸਾਰਾ ਕੁਛ? ਅਸੀਂ ਬਹੁਤ ਖੁਸ਼ ਹਾਂ, ਵੀ ਸਾਡੇ ਸਾਹਮਣੇ ਆਓ, ਅਸੀਂ ਬਹੁਤ ਖੁਸ਼ ਹਾਂ ਉਹਦੀ ਸੇਵਾ ਤੋਂ। ਭਾਈ ਉਹ ਉੱਠ ਕੇ ਹੱਥ ਬੰਨ੍ਹ ਕੇ ਖੜ੍ਹ ਗਈ ਮੂਹਰੇ, ਕਹਿੰਦੀ, ਮਹਾਰਾਜ, ਮੈਂ ਕਰਿਆ। ਕਹਿੰਦਾ, ਮੰਗ ਬੇਟਾ, ਕੀ ਮੰਗਦੀ ਐ? ਕਹਿੰਦੀ, ਮਹਾਰਾਜ, ਜਿਹੜਾ ਤੁਹਾਡੀ ਬੱਗੀ ਦੇ ਸੱਜੇ ਹੱਥ ਮੂਹਰਲਾ ਪਹਿਲਾ ਹੀ ਘੋੜਾ ਹੈ, ਮੈਨੂੰ ਉਹ ਚਾਹੀਦਾ। ਉਹ ਕਹਿਣ ਲੱਗੇ ਵੀ ਇਹ ਤਾਂ ਤੈਂ ਸਾਡੀ ਜਾਨ ਮੰਗ ਲਈ, ਵੀ 12 ਘੋੜਿਆਂ ਚੋਂ ਹੋਰ ਜਿਹੜਾ ਕੋਈ ਮਰਜ਼ੀ ਮੰਗ ਲੈ, ਇਹ ਤੋਂ ਬਿਨਾਂ। ਉਹ ਕਹਿਣ ਲੱਗੀ ਵੀ ਨਾ ਜੀ, ਮੈਨੂੰ ਤਾਂ ਇਹੀ ਚਾਹੀਦਾ। ਉਹ ਭਾਈ ਹੌਲੀ ਹੌਲੀ ਵਿਚਾਰ ਵਟਾਂਦਰਾ ਕਰੀ ਗਏ ਆਪਦੇ ਅੰਦਰ। ਤਾਂ ਭਗਵਾਨ ਸੀਗੇ, ਭਗਵਾਨ ਨੇ ਸੋਚਿਆ ਵੀ ਹੁਣ ਮੈਂ ਇਹਨੂੰ ਹਾਂ ਵੀ ਕਰਤੀ। ਉਹਨੂੰ ਕਹਿਣ ਲੱਗਿਆ ਵੀ ਤੈਨੂੰ ਹਾਂ ਕਰਤੀ ਮੈਂ ਬੇਟਾ, ਤੈਨੂੰ ਹੁਣ ਇਹੀ ਦੇਊਂ ਘੋੜਾ ਫਿਰ। ਕਹਿੰਦਾ, ਜਾ ਐਂ ਕਰ, ਆਹ ਜਿਹੜਾ ਤੈਂ ਜਲ ਰੱਖਿਆ ਨਾ, ਇਹ ਜਲ ਉਹਦੇ ਉੱਤੇ ਛਿੱਟਾ ਮਾਰ ਦੇ, ਜਿਹੜਾ ਘੋੜਾ ਤੂੰ ਮੰਗਦੀ ਐ। ਉਹਨੇ ਭਾਈ ਡੋਲੂ ਚੱਕਿਆ ਜਲ ਵਾਲਾ, ਜਾ ਕੇ ਉਹ 'ਚੋਂ ਚੂਲੀ ਭਰ ਕੇ ਉਹਦੇ ਉੱਤੇ ਛਿੱਟਾ ਮਾਰਿਆ, ਉਹਦੇ ਘਰ ਵਾਲਾ ਬਣ ਗਿਆ ਉਹ। ਉਹਨੂੰ ਕਹਿਣ ਲੱਗੇ ਵੀ ਜਾ ਭਾਈ, ਤੇਰੀ ਸੇਵਾ ਹੋ ਗਈ ਪੂਰੀ, ਵੀ ਅਸੀਂ ਤਾਂ ਤੈਨੂੰ 15 ਸਾਲ ਵਾਸਤੇ ਛੱਡਣਾ ਤੀ ਉਰੇ, ਕਿਉਂ 15 ਕਿਹਾ ਸੀ ਵੀ, ਪਰ ਹੁਣ ਅਸੀਂ ਤੈਨੂੰ ਇਹ ਕੁੜੀ ਦੀ ਸੇਵਾ ਦੇਖ ਕੇ, ਤੇਰੇ ਘਰ ਵਾਲੀ ਦੀ, ਤੈਨੂੰ ਜੀਵਨ ਦਾਨ ਦਿੰਨੇ ਆਂ, ਵੀ ਜਾ ਮੌਜਾਂ ਕਰ। ਉੱਥੋਂ ਭਾਈ ਉਹਨੂੰ ਲਿਆਈ ਘਰੇ, ਆ ਕੇ ਆਪਦੇ ਸੱਸ ਸਹੁਰੇ ਦੇ ਮੂਹਰੇ ਬਿਠਾ ਤਾ। ਤੇ ਉੱਧਰੋਂ ਕਹਿੰਦੀ ਵੀ ਇਹ ਲੰਗਰ ਗਰੀਬਾਂ ਵਾਸਤੇ ਐਈਂ ਚੱਲੀ ਜਾਣ ਦਿਓ, ਮਹਿਲਾਂ 'ਚੋਂ ਜਾਇਆ ਕਰੂਗਾ ਰੋਜ਼ ਰਾਸ਼ਨ ਪਾਣੀ, ਵੀ ਇਹਨੂੰ ਐਈਂ ਚਲਾਈ ਜਾਓ, ਵੀ ਗਰੀਬ ਗੁਰਬਾ ਕੋਈ ਭੁੱਖਾ ਨਾ ਜਾਵੇ। ਕਿਉਂ ਉਹਨੂੰ ਮਨ 'ਚ ਹੋ ਗਿਆ ਵੀ ਮੈਨੂੰ ਇੱਥੋਂ ਇਹ ਮਿਲਿਆ ਸਾਰਾ ਕੁਛ। ਸੋ ਹੁਣ ਭਾਈ ਖੁਸ਼ੀ ਖੁਸ਼ੀ ਨੇ, ਮਾਂ ਪਿਓ ਵੀ ਜਿਹੜੇ ਡਾਊਨ ਹੋਏ ਬੈਠੇ ਤੇ, ਬੁਝੇ ਬੈਠੇ ਤੇ, ਹੁਣ ਉਹਨਾਂ 'ਚ ਵੀ ਜਾਨ ਪੈ ਗਈ ਪੁੱਤ ਨੂੰ ਦੇਖ ਕੇ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।